ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਹੈ daaku ਤਿੰਨ ਸੌ ਸੱਤ ਬਾਰੇ, ਜੋ ਕਿ ਇੱਕ ਵਲੌਗਰ ਆ। ਆਪਾਂ ਸਾਰੇ ਉਹਨਾਂ ਨੂੰ ਜਾਣਦੇ ਆ। ਉਹਨਾਂ ਦੀਆਂ ਵੀਡੀਓ ਬਹੁਤ ਹੀ ਵਧੀਆ ਮਨੋਰੰਜਨ ਵਾਲੀਆਂ ਵੀਡੀਓ ਹੁੰਦੀਆਂ ਵਾ। ਅੱਜ ਆਪਾਂ ਗੱਲ ਕਰਾਂਗੇ ਕਿ ਉਹ YouTube ਤੋਂ ਕਿੰਨੀ ਕਮਾਈ ਕਰਦੇ ਆ, ਤੇ ਉਹਨਾਂ ਨੇ ਪਿੱਛੇ ਜਿਹੇ ਵੀਡੀਓ ਪਾਈ ਸੀ ਕਿ ਉਹਨਾਂ ਨੇ ਆਪਣਾ YouTube ਤੋਂ ਕਮਾਈ ਕਰਕੇ ਹੀ ਉਹਨਾਂ ਨੇ ਕਰਜ਼ਾ ਉਤਾਰਿਆ। ਅੱਜ ਆਪਾਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਉਹਨਾਂ ਨੂੰ ਬਹੁਤ ਸਾਰੇ ਹੀ ਅਮ, ਸਵਾਲ ਪੁੱਛੇ ਜਾਂਦੇ ਸੀਗੇ ਕਿ ਉਹ ਮਹੀਨੇ ਦੀ ਕਿੰਨੀ ਕਮਾਈ ਕਰਦੇ ਆ, ਕਿ ਉਹਨਾਂ ਨੇ ਵੀ ਆਪਣਾ ਚੜ੍ਹਿਆ ਹੋਇਆ ਕਰਜ਼ਾ ਵੀ ਲਾਹ ਦਿੱਤਾ। ਉਹਨਾਂ ਦਾ ਇਹ ਮੰਨਣਾ ਹੈ ਕਿ YouTube ਨੂੰ ਜਿੰਨਾ ਟਾਈਮ ਦਿਓਗੇ, ਉਨਾ ਹੀ ਜ਼ਿਆਦਾ ਪੈਸਾ YouTube ਤੁਹਾਨੂੰ ਦਊਗਾ। ਜੇ ਤੁਸੀਂ ਕਹਿੰਦੇ ਜਿੰਨਾ ਮਿੱਠਾ ਪਾਓਗੇ, ਉਨਾ ਵਧੀਆ ਵੀ ਟੇਸਟ ਆਊਗਾ। YouTube social media ਇੱਦਾਂ ਦਾ ਪਲੇਟਫਾਰਮ ਆ, ਜਿਸ ਦੇ ਉੱਤੇ ਆਪਾਂ ਵਧੀਆ ਕੰਮ ਕਰਾਂਗੇ, ਉਹ ਉਨੀ ਹੀ ਜ਼ਿਆਦਾ ਕਮਾਈ ਦਊਗਾ। ਜੇ ਆਪਾਂ ਬਾਲਟੀ ਪਰ ਟਾਈਮ ਦੇਵਾਂਗੇ, ਉਹਨਾਂ ਨੇ ਬਾਲਟੀ ਦਾ ਪੈਸਾ ਦੇਣਾ। ਜੇ ਆਪਾਂ ਡਰੰਮ ਦੇਵਾਂਗੇ, ਉਹਨੇ ਡਰੰਮ ਦਾ ਪੈਸਾ ਦੇਣਾ। YouTube ਦੇ ਵਿੱਚੋਂ ਆਪਾਂ ਬਹੁਤ ਸਾਰਾ ਪੈਸਾ ਕੱਢ ਰਹੇ ਹਾਂ। ਬਹੁਤ ਸਾਰੇ ਹਿੰਦੀ ਵਲੋਗਰ ਉਹ ਤਾਂ ਆਪਣੇ ਤੋਂ ਕਿਤੇ ਜ਼ਿਆਦਾ ਵੀ ਪੈਸਾ ਵੱਢ ਰਹੇ ਆ, ਕਿਉਂਕਿ ਉਹ ਮਿਹਨਤ ਕਰਦੇ ਆ, ਠੀਕ ਹੈ। ਇੱਦਾਂ ਹੀ ਡਾਕੂ ਵਲੋਗਰ ਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਉਹ ਕਿੰਨੀ ਕਰਦਾ। ਉਹਨਾਂ ਦਾ ਇਹ ਮੰਨਣਾ ਕਿ ਜੇਕਰ ਬਹੁਤ ਸਾਰੇ ਲੋਕ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕੋਈ ਜੋਬ ਕਿਉਂ ਨਹੀਂ ਕਰਦੇ, ਪਾਸੇ ਕੰਮ ਕਿਉਂ ਨਹੀਂ ਕਰਦੇ, ਉਹਨਾਂ ਦਾ ਇਹੀ ਮੰਨਣਾ ਕਿ ਜੋ ਸਰਕਾਰੀ ਜੋਬ ਪਹਿਲਾਂ ਤਾਂ ਮਿਲਦੀ ਨਹੀਂ। ਜੇ ਸਰਕਾਰੀ ਜੋਬ ਮਿਲ ਵੀ ਜਾਂਦੀ ਆ ਤਾਂ ਉਸ ਦੀ ਲੱਗਦੇ ਸਾਰ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਹੀ ਤਨਖਾਹ ਹੁੰਦੀ ਆ, ਅਤੇ ਅੱਜ ਦੇ ਮਹਿੰਗਾਈ ਦੇ ਟਾਈਮ ਵਿੱਚ ਵੀਹ ਤੋਂ ਪੱਚੀ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ। ਇਸ ਕਰਕੇ ਹੀ ਉਹ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਰਹਿੰਦੇ ਆ, ਸਾਰਾ ਦਿਨ ਕੈਮਰਾ ਚੱਕ ਕੇ ਆਪਣੀ ਮਿਹਨਤ ਕਰਦੇ ਆ। YouTube 'ਤੇ ਕੰਮ ਕਰਕੇ ਹੀ ਉਹਨਾਂ ਨੇ ਆਪਣਾ ਸਾਰਾ ਕਰਜ਼ਾ ਉਤਾਰਿਆ। ਕੋਈ ਆਪਾਂ ਵੇਖਿਆ ਨਹੀਂ ਵੀ ਉਹ ਹੋਰ ਕੰਮ ਕਰਦੇ ਆ, ਕੋਈ ਨਹੀਂ ਕਰਦੇ। ਉਹ ਸਿਰਫ ਉਹ YouTube ਤੋਂ ਹੀ ਅੱਛੀ ਕਮਾਈ ਕਰ ਰਹੇ ਆ, ਮਤਲਬ ਕਿ ਲੱਖ, ਦੋ, ਤਿੰਨ, ਚਾਰ। ਉਹਨਾਂ ਨੇ ਖੁਦ ਹੀ ਦੱਸਿਆ ਕਿ ਉਹ ਘੱਟ ਤੋਂ ਘੱਟ ਪੰਜ ਲੱਖ ਤੱਕ ਵੀ ਇੱਕ ਮਹੀਨੇ ਦਾ ਕਮਾ ਚੁੱਕੇ ਆ। ਜਿੰਨੀ ਉਹ ਸਾਲ ਵਿੱਚ ਉਹਨਾਂ ਨੇ ਸਰਕਾਰੀ ਨੌਕਰੀ ਕਰਕੇ ਕਮਾਉਣਾ ਸੀ, ਓਨਾ ਉਹ ਇੱਕ ਮਹੀਨੇ ਦੇ ਵਿੱਚ ਕਮਾ ਰਹੇ ਆ। ਇਹ ਨਾਲ ਹੀ ਇਸ ਇਹ ਕੰਮ ਕਰਕੇ ਉਹਨਾਂ ਨੇ ਆਪਣਾ ਕਰਜ਼ਾ ਉਤਾਰਿਆ, ਗੱਡੀ ਲਈ, ਟਰੈਕਟਰ ਲਿਆ। ਸਾਰਾ ਮਤਲਬ ਘਰ ਦਾ ਸਰਕਲ ਹੀ YouTube ਤੋਂ ਚਲਾਉਂਦੇ ਆ ਅਤੇ ਪੂਰਾ ਪਰਿਵਾਰ ਹੀ YouTube 'ਤੇ ਕੰਮ ਕਰਦਾ ਵਾ। ਜ਼ਿਆਦਾ ਤੋਂ ਜ਼ਿਆਦਾ ਟਾਈਮ ਉਹ ਸਿਰਫ ਕੰਟੈਂਟ ਬਾਰੇ ਹੀ ਸੋਚਦੇ ਰਹਿੰਦੇ ਆ, ਸਾਰਾ ਦਿਨ ਕੈਮਰਾ ਫੜ ਕੇ ਹੀ ਕੰਮ ਕਰਦੇ ਰਹਿੰਦੇ ਆ। ਉਮੀਦ ਕਰਦਾ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ ਤੁਸੀਂ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।